ਸਾਵਧਾਨ ਪੰਜਾਬੀਓ, ਕਿਉਂਕਿ ਮੌਨਸੂਨ ਤੋਂ ਪਹਿਲਾਂ ਹੁਣ ਭਾਖੜਾ ਡੈਮ ਤੇ ਨੰਗਲ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ। ਨੰਗਲ ਡੈਮ ਤੋਂ 4500 ਕਿਊਸਕ ਪਾਣੀ ਸਤਲੁਜ ਦਰਿਆ 'ਚ ਛੱਡਿਆ ਜਾਏਗਾ। ਜੇਕਰ ਭਾਖੜੇ ਦੀ ਗੱਲ ਕੀਤੀ ਜਾਵੇ ਤਾਂ 26,500 ਕਿਊਸਕ ਪਾਣੀ ਛੱਡਿਆ ਜਾਏਗਾ ਔਰ ਨਾਲ ਦੇ ਪਿੰਡਾਂ ਨੂੰ ਅਲਰਟ ਕਰ ਦਿੱਤਾ ਕਿ ਇਹਨਾਂ ਦੇ ਕੋਲੇ ਜੇਕਰ ਕਿਸੇ ਲਾਗੇ ਲਾਗੇ ਜਿਹੜੇ ਪਿੰਡ ਆਉਂਦੇ ਨੇ ਭਾਖੜਾ ਤੇ ਨੰਗਲ ਡੈਮ ਦੇ ਉੱਤੇ, ਲਾਸਟ ਅਨਾਉਂਸਮੈਂਟ ਵੀ ਕਰਾ ਦਿੱਤੀ ਹੈ ਕਿ ਉਹ ਲੋਕ ਆਪਣੇ ਖੇਤਾਂ 'ਚ ਨਾ ਜਾਣ ਔਰ ਕਿਸੇ ਤਰੀਕੇ ਦਾ ਜਿਹੜਾ ਆ ਨਹਾਉਣ ਦੇ ਲਈ ਵੀ ਇਹਨਾਂ ਦਰਿਆਵਾਂ ਦੇ ਨੇੜੇ ਨਾ ਜਾਣ, ਕਿਉਂਕਿ ਪਾਣੀ ਬਹੁਤ ਤੇਜ਼ ਰਫ਼ਤਾਰ ਦੇ ਨਾਲ ਛੱਡਿਆ ਜਾਏਗਾ। ਮੌਨਸੂਨ ਤੋਂ ਪਹਿਲਾਂ ਇਹ ਪਹਿਲਾ ਝਟਕਾ ਆ ਕਿ ਜਦੋਂ ਪਾਣੀ ਛੱਡਿਆ ਜਾਣਾ ਆ ਔਰ ਲਾਗੇ ਲਾਗੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਵੀ ਕਰ ਦਿੱਤੀ ਹੈ ਕਿ ਆਪਣੇ ਮਾਲ ਡੰਗਰ, ਆਪਣੀ ਖੇਤੀ ਜਾਂ ਆਪਣੇ ਸਾਰੇ ਬੱਚੇ ਆ ਜਿਹੜੇ ਉਹਨਾਂ ਨੂੰ ਇਤਲਾਹ ਕਰ ਦਿਓ ਵੀ ਨਹਾਇਆ ਨਾ ਜਾਵੇ, ਕਿਉਂਕਿ ਸਵੇਰੇ 6 ਵਜੇ ਭਾਖੜਾ ਡੈਮ ਤੋਂ ਛੱਡਿਆ ਜਾਣਾ ਹੈ ਪਾਣੀ ਔਰ ਸਤਲੁਜ ਦਰਿਆ ਨੰਗਲ ਡੈਮ ਰਾਹੀਂ, ਨੱਕੀਆਂ ਰਾਹੀਂ, ਰੋਪੜ ਥਰਮਲ ਐਸਕੇਪ ਰਾਹੀਂ ਲੋਹਖੰਡ ਖੱਡ ਸਮੇਤ ਇਹ ਕਿਉਂਕਿ ਇਹ ਪਾਣੀ ਜਿਹੜਾ ਤਕਰੀਬਨ ਇਹ ਕਹਿ ਲਈਏ ਕਿ 2 ਲੱਖ ਕਿਊਸਕ ਪਾਣੀ ਹੈ, ਰੋਪੜ ਤੋਂ, ਭਾਖੜਾ ਡੈਮ ਤੋਂ ਤੇ ਨੰਗਲ ਡੈਮ ਤੋਂ ਇਕੱਠਾ ਚੱਲਣਾ ਹੈ। ਸੋ ਇਸ ਕਰਕੇ ਬੀਬੀਐਮ ਦੇ ਡਿਪਟੀ ਚੀਫ ਵਾਟਰ ਰੈਗੂਲੇਸ਼ਨ ਨੇ ਵੱਖ-ਵੱਖ ਅਫਸਰਾਂ ਨੂੰ ਚਿੱਠੀ ਲਿਖ ਕੇ ਇਹ ਪਹਿਲਾਂ ਹੀ ਕਹਿ ਦਿੱਤਾ ਆ ਕਿ ਆਪਣਾ ਤੇ ਆਪਣੇ ਏਰੀਆ ਦਾ ਬਿਲਕੁਲ ਧਿਆਨ ਰੱਖਿਆ ਜਾਵੇ। ਉੱਥੇ ਹੀ ਅਨੰਦਪੁਰ ਸਾਹਿਬ ਅਤੇ ਨੰਗਲ ਦੇ ਤਹਿਸੀਲਦਾਰਾਂ ਨੂੰ ਇਹ ਸੂਚਨਾ ਸਤਲੁਜ ਦਰਿਆ ਦੇ ਨਜ਼ਦੀਕ ਵਸੇ ਪਿੰਡਾਂ ਨੂੰ ਵੀ ਦੇਣੀ ਹੈ, ਕਿਉਂਕਿ ਜਦੋਂ ਪਾਣੀ ਛੱਡਣਾ ਆ ਤਾਂ ਪਿੰਡਾਂ ਦੇ ਵਿੱਚ ਖਤਰਾ ਹੋ ਸਕਦਾ ਆ ਔਰ ਉਹਨਾਂ ਨੇ ਕਹਿ ਦਿੱਤਾ ਕਿ ਕੋਈ ਦਰਿਆ ਵੱਲ ਨਾ ਜਾਵੇ, ਕੋਈ ਬੱਚਾ ਨਹਾਉਣ ਦੇ ਲਈ ਨਾ ਜਾਵੇ ਔਰ ਇਹ ਸਾਰੀ ਚਿੱਠੀ ਜਿਹੜੀ ਹੈ ਹੁਣ ਵੱਖ-ਵੱਖ ਅਫਸਰਾਂ ਦੇ ਕੋਲ ਪਹੁੰਚਣੀ ਸ਼ੁਰੂ ਹੋ ਗਈ ਹੈ। ਉਧਰ ਪਾਰਟਨਰ ਸਟੇਟ ਡਿਮਾਂਡ ਨੂੰ ਦੇਖਦਿਆਂ ਪਾਣੀ ਦੀ ਡਿਮਾਂਡ ਵਧੀ ਹੈ, ਨਾਲ ਹੀ ਨਾਲ ਕਿਉਂਕਿ ਝੋਨੇ ਦਾ ਸੀਜ਼ਨ ਸ਼ੁਰੂ ਹੋਣਾ ਆ, ਨੰਗਲ ਡੈਮ ਤੋਂ ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਿਆ ਜਾਏਗਾ ਤੇ ਸਤਲੁਜ ਦਰਿਆ ਦੇ ਵਿੱਚ ਪਾਣੀ ਦੀ ਮਾਤਰਾ ਵੱਧ ਸਕਦੀ ਹੈ। ਇਸ ਕਰਕੇ ਇਹ ਸਾਰਾ ਜਿਹੜਾ ਅਲਰਟ ਹੈ ਉਹ ਦਿੱਤਾ ਗਿਆ ਆ ਵੀ ਪਾਣੀ ਜ਼ਿਆਦਾ ਹੋਏਗਾ, ਵਹਾਅ ਤੇਜ਼ ਹੋਏਗਾ ਤੇ ਆਪਣੇ ਆਪ ਨੂੰ ਬਚਾਉਣਾ ਬਹੁਤ ਜ਼ਰੂਰੀ।